ਮਹਿਲਾਂ ਨੂੰ ਡਾਕਟਰ ਗਾਂਧੀ ਵਰਗਾ ਫਕੀਰ ਹੀ ਢਾਹ ਸਕਦਾ ਸੀ, ਨਹੀਂ ਇਹ ਢਹਿੰਦੇ ਨਹੀਂ ਸੀ ਕਿਸੇ। ਕਈ ਥਾਵਾਂ ਤੇ ਨਾ ਤਾਂ ਸੱਤਾ ਦੀ ਸ਼ਕਤੀ ਕੰਮ ਕਰਦੀ ਹੈ, ਨਾ ਪੈਸੇ ਦੀ ਤਾਕਤ ਕੰਮ ਕਰਦੀ ਹੈ, ਤੇ ਨਾ ਬੰਦਿਆਂ ਦੀ ਜਿਹੜੀ ਆਪਾਂ ਕਹਿ ਦਿੰਦੇ ਹੁੰਦੇ ਆ ਮੈਨ ਫੋਰਸ ਹੈ, ਉਹ ਕੰਮ ਕਰਦੀ ਹੈ। ਕਈ ਬੰਦਿਆਂ ਦਾ ਨਾਮ ਹੀ ਇੰਨਾ ਵੱਡਾ ਹੁੰਦਾ ਹੈ। ਡਾਕਟਰ ਗਾਂਧੀ ਉਹ ਨਾਮ ਹੈ ਜਿਹਦੇ ਮੂਹਰੇ ਆ ਤਿੰਨੇ ਤਾਕਤਾਂ ਫੇਲ ਹੋ ਜਾਂਦੀਆਂ, ਕਿਉਂਕਿ ਉਹਦਾ ਆਪਦਾ ਇੱਕ ਵਜੂਦ ਹੈ। ਪਟਿਆਲਾ ਸੀਟ ਤੋਂ ਜਿੰਨੀ ਕਾਂਗਰਸ ਮਰ ਚੁੱਕੀ ਸੀ, ਤੁਸੀਂ ਕਿਸੇ ਨੂੰ ਲੈ ਆਉਂਦੇ ਇਹ ਜਿੱਤਦੇ ਨਹੀਂ ਸੀ ਸੀਟ। ਇਹਦੇ ਵਾਸਤੇ ਇੱਕ ਆਊਟਸਾਈਡਰ ਇਹੋ ਜਿਹੇ ਬੰਦੇ ਦੀ ਲੋੜ ਸੀ ਜਿਹਦਾ ਆਪਦਾ ਵਜੂਦ ਹੋਵੇ ਲੋਕਾਂ ਦੇ ਵਿੱਚ, ਜਿਹਦਾ ਨਾਮ ਹੋਵੇ ਤੇ ਜਿਹਤੇ ਕੋਈ ਅਟੈਕ ਹੀ ਨਾ ਕਰ ਸਕੇ। ਉਹਨਾਂ ਦੇ ਵਿਰੋਧੀਆਂ ਕੋਲ ਵੀ ਡਾਕਟਰ ਗਾਂਧੀ ਖਿਲਾਫ ਅਟੈਕ ਕਰਨ ਵਾਸਤੇ ਕੁਝ ਹੈ ਨਹੀਂ ਸੀ। ਤੁਸੀਂ ਕੋਈ ਵੀ ਉਹਨਾਂ ਦਾ ਭਾਸ਼ਣ, ਮੈਂ ਪਰਨੀਤ ਕੌਰ ਹੋਰਾਂ ਦਾ ਭਾਸ਼ਣ ਚੱਕਿਆ, ਮੈਂ ਹੋਰ ਵੀ ਬਹੁਤ ਜਿਹੜੇ ਬਲਬੀਰ ਸਿੰਘ ਹੋਰੇ ਉਹਨਾਂ ਦੇ ਵੀ ਭਾਸ਼ਣ ਸੁਣੇ ਆ, ਪਰ ਕਿਸੇ 'ਚ ਵੀ ਮੈਨੂੰ ਡਾਕਟਰ ਗਾਂਧੀ ਦੇ ਖਿਲਾਫ ਕੁਝ ਲੱਭਿਆ ਨਹੀਂ ਕਿ ਉਹਨਾਂ ਨੇ ਕਿਹਾ ਹੋਵੇ। ਇਹ ਨਹੀਂ ਕਿ ਉਹ ਕਹਿਣਾ ਨਹੀਂ ਸੀ ਚਾਹੁੰਦੇ।
ਕਾਂਗਰਸ ਜਿਹੜੀ ਸੀਗੀ ਉਹ ਪ- ਪਟਿਆਲੇ ਤੋਂ ਬਿਲਕੁਲ ਖਤਮ ਸੀ ਇੱਕ ਤਰੀਕੇ ਨਾਲ। ਨਵਜੋਤ ਸਿੱਧੂ ਵੀ ਇੱਕ ਤਰ੍ਹਾਂ ਨਾਲ ਪਟਿਆਲੇ ਨੂੰ ਛੱਡ ਕੇ ਚਲੇ ਗਏ ਸੀ, ਕੋਈ ਵੀ ਵੱਡਾ ਲੀਡਰ ਉੱਥੇ ਹੈ ਨਹੀਂ ਸੀਗਾ ਤੇ ਡਾਕਟਰ ਗਾਂਧੀ ਨੂੰ ਬਹੁਤ ਬਗਾਵਤ ਦਾ ਵੀ ਸਾਹਮਣਾ ਕਰਨਾ ਪਿਆ ਜਦੋਂ ਉਹਨਾਂ ਦੀ ਟਿਕਟ ਅਨਾਉਂਸ ਹੋਈ ਹੈ। ਪਰ ਡਾਕਟਰ ਗਾਂਧੀ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਹੈਗੀ ਹੈ ਕਿ ਉਹ ਇੱਕ ਲੋਕ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ, ਸਮਾਜ ਸੇਵੀ ਦੀ ਉਹਨਾਂ ਦਾ ਇੱਕ ਸ਼ੁਰੂ ਤੋਂ ਉਹਨਾਂ ਦਾ ਇੱਕ ਬਣਿਆ ਹੋਇਆ ਹੈਗਾ, ਨਾਮ ਬਣਿਆ ਹੋਇਆ ਹੈਗਾ। ਉਸ ਤੋਂ ਇਲਾਵਾ ਐਮਪੀ ਉਹਨਾਂ ਨੇ ਜਿਸ ਤਰੀਕੇ ਨਾਲ ਕੰਮ ਕੀਤਾ ਹੈਗਾ, ਤਾਂ ਉਹ ਲੋਕਾਂ ਦੇ ਦਿਲਾਂ 'ਚ ਵਸੇ ਹੋਏ ਕਹਿ ਸਕਦੇ ਆ। ਉਹ ਇੱਕ ਲੋਕਾਂ ਦੇ ਲੀਡਰ ਸੀਗੇ। ਤੇ ਮੈਨੂੰ ਲੱਗਦਾ ਜੇ ਆਪਾਂ ਕਹੀਏ ਵੀ ਇੱਕ ਤਰਫ ਸੱਤਾ ਸੀ, ਇੱਕ ਤਰਫ ਪੈਸਾ ਸੀ, ਲੋਕ ਡਾਕਟਰ dharamvir gandhi ਨਾਲ ਸੀਗੀ ਤੇ ਉਹਨਾਂ ਨੇ ਇਸ ਅ, ਔਖੀ ਲੜਾਈ ਦੇ ਵਿੱਚ ਅੰਤ 'ਚ ਡਾਕਟਰ ਸਾਹਿਬ ਦਾ ਸਾਥ ਦਿੱਤਾ ਤੇ ਡਾਕਟਰ ਸਾਹਿਬ ਇਹ ਜਿਹੜੀ ਸੀਟ ਆ ਜਿੱਤਣ ਦੇ ਵਿੱਚ ਕਾਮਯਾਬ ਹੋਏ।
ਕਿ ਡਾਕਟਰ ਗਾਂਧੀ ਵੀ ਤਾਂ ਆਊਟਸਾਈਡਰ ਸੀਗੇ, ਉਹਨਾਂ ਨੂੰ ਵੀ ਤਾਂ ਕਿਹਾ ਜਾ ਸਕਦਾ ਕਿ ਇਹ ਬਾਹਰਲੇ ਨੇ, ਇਹ ਦਲ ਬਦਲੂ ਨੇ ਜੀ।
ਨੋ ਡਾਊਟ ਇਹਨਾਂ ਨੇ ਪਾਰਟੀਆਂ ਬਦਲੀਆਂ, ਪਰ ਉਹਨਾਂ ਦਾ ਪਿਛੋਕੜ ਦੇਖੋ। ਆਮ ਆਦਮੀ ਪਾਰਟੀ ਜਦੋਂ ਪੂਰੀ ਸ਼ਕਤੀਸ਼ਾਲੀ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਦਿੱਲੀ ਦੇ ਇਲੈਕਸ਼ਨ ਜਿੱਤ ਚੁੱਕੇ ਸੀ, ਜਦੋਂ ਸਾਰਿਆਂ ਨੂੰ ਲੱਗਦਾ ਸੀ ਕਿ ਪੰਜਾਬ 'ਚ ਅਗਲੀ ਸਰਕਾਰ ਇਹਨਾਂ ਨੇ ਬਣਾਉਣੀ ਹੈ, ਉਸ ਟਾਈਮ ਦੇ ਉੱਪਰ ਡਾਕਟਰ ਗਾਂਧੀ ਪਾਰਲੀਮੈਂਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਸੀਗੇ। ਪਰ ਉਹਨਾਂ ਨੇ ਜਿਵੇਂ ਹੀ ਧੱਕਾਸ਼ਾਹੀ ਉੱਥੇ ਉਸ ਟਾਈਮ ਤੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਨਾਲ ਨਾਲ ਦਿਆਂ ਨੇ ਯੋਗਿੰਦਰ ਯਾਦਵ ਉਹਨਾਂ ਨਾਲ ਕੀਤਾ, ਉਸ ਮੀਟਿੰਗ 'ਚ ਧੱਕਾਸ਼ਾਹੀ ਨੂੰ ਦੇਖਦੇ ਹੋਏ ਉਹ ਪਾਰਟੀ ਨੂੰ ਛੱਡ ਕੇ ਬਾਹਰ ਆ ਗਏ। ਇਹ ਵੀ ਹੁਣ ਵੀ ਜੇ ਕਾਂਗਰਸ ਨੂੰ ਜੁਆਇਨ ਕੀਤਾ, ਕੋਈ ਵੀ ਕਾਂਗਰਸ ਨੂੰ ਨਹੀਂ ਜੁਆਇਨ ਕਰ ਰਿਹਾ। ਲੋਕ ਜੁਆਇਨ ਕਰ ਰਹੇ ਸੀਗੇ ਭਾਜਪਾ ਨੂੰ, ਜਿਹੜਾ ਲੱਗ ਰਿਹਾ ਸੀ ਕਿ ਇਹ ਸਰਕਾਰ ਬਣਾਊਗੀ, ਜਾਂ ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਆ। ਪਰ ਉਹਨਾਂ ਨੇ ਕਾਂਗਰਸ ਨੂੰ ਜੁਆਇਨ ਕੀਤਾ, ਜੋ ਇਸ ਕਰਕੇ ਨਹੀਂ ਜੁਆਇਨ ਕੀਤਾ ਕਿ ਉਹਨਾਂ ਨੂੰ ਕਾਂਗਰਸ ਦੇ ਵਿੱਚ ਉਹਨਾਂ ਨੂੰ ਕੀ ਬਹੁਤ ਜ਼ਿਆਦਾ ਸੱਤਾ ਚਾਹੀਦੀ ਹੈ ਕਿ ਬਹੁਤ ਮੁਸ਼ਕਲ ਨਾਲ ਉਹਨਾਂ ਨੂੰ ਮਨਾਇਆ ਗਿਆ। ਇਹ ਮੈਨੂੰ ਅਹ ਮੈਨੂੰ ਕ- ਕਈਆਂ ਸੋਰਸਸ ਤੋਂ ਪਤਾ ਹੈਗਾ। ਡਾਕਟਰ ਗਾਂਧੀ ਦਾ ਆਪਾਂ ਜੇ ਕੈਰੀਅਰ ਵੇਖੀਏ, ਸਾਰੀ ਉਮਰ ਇਹ ਲੋਕਤੰਤਰ ਦੀ ਸਪੋਰਟ ਦੇ ਵਿੱਚ, ਘੱਟ ਗਿਣਤੀਆਂ ਦੀ ਸਪੋਰਟ ਦੇ ਵਿੱਚ, ਜਿਹਨੂੰ ਆਪਾਂ ਸੈਕੂਲਰਿਜ਼ਮ ਕਹਿ ਦਿੰਦੇ ਹੈਗੇ ਆ, ਪੰਜਾਬ ਦੇ ਹੱਕਾਂ ਦੇ ਵਾਸਤੇ ਲੜਦੇ ਰਹੇ ਹੈਗੇ ਆ, ਘੱਟ ਗਿਣਤੀਆਂ ਵਾਸਤੇ ਲੜਦੇ ਰਹੇ ਹੈਗੇ ਆ, ਇਹ ਸੋਸ਼ਲਿਸਟ ਮਤਲਬ ਆਮ ਜਿਹੜੇ ਅਹ, ਗਰੀਬਾਂ ਦੀ ਭਲਾਈ ਵਾਸਤੇ ਲੜਦੇ ਰਹੇ ਹੈਗੇ ਆ।
ਡਾਕਟਰ ਗਾਂਧੀ ਦੇ ਨਾਲ ਤਾਂ ਕਾਂਗਰਸ ਦੇ ਵੀ ਤਿੰਨ ਚਾਰ ਐਮ ਐਲ ਏਜ਼ ਜਾਂ ਹਲਕਾ ਇੰਚਾਰਜ ਸੀ ਜਿਨ੍ਹਾਂ ਨੇ ਦਿਲੋਂ ਸਾਥ ਦਿੱਤਾ, ਬਾਕੀ ਤਾਂ ਟੋਟਲੀ ਖਿਲਾਫ ਹੀ ਸੀ ਨਾ ਕੰਮ। ਉਹਦੇ ਬਾਵਜੂਦ ਵੀ ਜਿਹੜਾ ਇਹਨਾਂ ਦਾ ਜਿੱਤਣਾ ਉਹ ਟੋਟਲ ਹੀ ਡਾਕਟਰ ਗਾਂਧੀ ਦੇ ਆਪਦੇ ਅਕਸ, ਆਪਦੇ ਕੰਮਾਂ ਕਾਰਾਂ ਦੀ ਜਿੱਤ। ਉਹਨਾਂ ਦੇ ਲੰਬੇ ਕਰੀਅਰ ਦੇ ਵਿੱਚ ਦੇਖ ਲਓ ਤੁਸੀਂ, ਜਦੋਂ ਡਾਕਟਰ ਰਹੇ ਆ, ਕਿਵੇਂ ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਹੈ, ਲੋਕਾਂ 'ਚ ਰਹਿਣਾ ਤੇ ਫਿਰ ਗਰੀਬ ਝੁੱਗੀਆਂ 'ਚ ਵੀ ਜਾ ਕੇ ਆਪਦੇ ਪਰਿਵਾਰ ਦੇ ਨਾਲ ਰਹਿਣ ਲੱਗ ਜਾਣਾ। ਇਹੋ ਜਿਹੇ ਯਾਰ ਜਿਹੜੇ ਬੰਦੇ ਨੇ ਕੰਮ ਕਰੇ ਹੋਣ ਤੇ ਜ਼ਿੰਦਗੀ ਲੋਕਾਂ ਦੇ ਨਾਮ ਸਮਰਪਿਤ ਕਰਤੀ ਹੋਵੇ, ਮੈਨੂੰ ਲੱਗਦਾ ਉਹੀ ਇਹ ਫਾਈਟ ਕਰ ਸਕਦੇ ਸੀ। ਨਹੀਂ ਤਾਂ ਕਲੀਅਰ ਕੱਟ ਜੇ ਮੈਨੂੰ ਲੱਗਦਾ ਹੋਰ ਕੋਈ ਹੁੰਦੇ ਤਾਂ ਭਾਵੇਂ ਤੁਹਾਨੂੰ ਲੱਗਦਾ ਪ੍ਰਨੀਤ ਕੌਰ ਜੀ ਤੀਜੇ ਤੇ ਨੇ, ਬੀਜੇਪੀ ਨੇ ਇਹ ਸੀਟ ਕੱਢ ਦੇਣੀ ਸੀਗੀ ਜੇ ਡਾਕਟਰ ਗਾਂਧੀ ਨਾ ਹੁੰਦੇ, ਕੱਲਿਆਂ ਨੇ ਆਪਦੇ ਦਮ ਤੇ ਰੋਕੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨ। ਇਸ ਵੇਲੇ ਗੱਲ ਕਰ ਰਿਹਾ ਲੋਕ ਸਭਾ ਹਲਕਾ ਪਟਿਆਲਾ ਦੀ, ਜਿੱਥੋਂ ਡਾਕਟਰ dharamvir gandhi ਜਿੱਤੇ ਨੇ ਤੇ ਉਹ ਦੂਜੀ ਵਾਰ ਐਮਪੀ ਬਣੇ ਨੇ। ਦੂਜੀ ਵਾਰ ਉਹਨਾਂ ਨੇ ਪ੍ਰਨੀਤ ਕੌਰ ਨੂੰ ਹਰਾਇਆ, ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਹਰਾਇਆ। ਤੇ ਡਾਕਟਰ dharamvir gandhi ਜਿਨ੍ਹਾਂ ਦੀ ਫਾਈਟ ਬਹੁਤ ਸਖਤ ਸੀ, ਬਹੁਤ ਤਕੜੀ ਟੱਕਰ ਉਹਨਾਂ ਨੇ ਦਿੱਤੀ ਤੇ ਅਖੀਰ ਉਹ ਜਿੱਤ ਗਏ। ਡਾਕਟਰ ਗਾਂਧੀ ਕਿਉਂ ਜਿੱਤੇ, ਕੀ ਕਾਰਨ ਉਹਨਾਂ ਦੇ ਪਿੱਛੇ ਰਹੇ? ਜਿੱਥੇ ਇੱਕ ਪਾਸੇ ਪ੍ਰਨੀਤ ਕੌਰ ਸੀ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੀ ਜਿਹੜੀ ਰਾਜਨੀਤਿਕ ਲੈਗੇਸੀ ਆ ਉਹ ਕੰਮ ਕਰਦੀ ਆ, ਤੇ ਦੂਜਾ ਬੀਜੇਪੀ ਦਾ ਪੂਰਾ ਜ਼ੋਰ ਆ, ਪ੍ਰਧਾਨ ਮੰਤਰੀ ਆਉਂਦੇ ਨੇ ਤੇ ਆਮ ਆਦਮੀ ਪਾਰਟੀ ਦੀ ਪੂਰੀ ਤਾਕਤ ਆ, ਤੇ ਉੱਥੇ ਡਾਕਟਰ ਗਾਂਧੀ ਕਿਵੇਂ ਜਿੱਤ ਗਏ? ਤਾਂ ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਸਾਹਿਬ ਨੇ ਪੰਜਾਬ ਥਿੰਕਸ ਤੋਂ, ਬਾਈ ਨਵਰੀਤ ਵੀ ਨੇ। ਪ੍ਰੋਫੈਸਰ ਸਾਹਿਬ, ਡਾਕਟਰ dharamvir gandhi ਕਿਵੇਂ ਜਿੱਤਦੇ ਨੇ ਜਦੋਂ ਐਡੀਆਂ ਐਡੀਆਂ ਨੇਰੀਆਂ ਹੋਣ, ਇੱਕ ਪਾਸੇ ਪੰਜਾਬ ਸਰਕਾਰ ਦਾ ਪੂਰਾ ਤਾਮਾ ਜਾਮਾ ਤੇ ਪ੍ਰਧਾਨ ਮੰਤਰੀ ਉੱਥੇ ਆਉਂਦੇ ਆ, ਪਰਸਨਲ ਲਿਆ ਪ੍ਰਧਾਨ ਮੰਤਰੀ ਨੇ ਲੁਧਿਆਣਾ ਤੇ ਪਟਿਆਲਾ ਸੀਟ ਨੂੰ, ਤਾਂ ਫਿਰ ਵੀ ਡਾਕਟਰ ਗਾਂਧੀ ਇੱਕ ਹਨੇਰੀ ਕੱਟ ਦਿੰਦੇ ਨੇ?
ਗਗਨ, ਜਿੱਥੋਂ ਤੱਕ ਪਟਿਆਲਾ ਦਾ ਹੈਗਾ, ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਆ ਕਿ ਡਾਕਟਰ ਗਾਂਧੀ ਵਾਸਤੇ ਇੱਕ ਬਹੁਤ ਹੀ ਡਿਫੀਕਲਟ ਸੀਟ ਸੀਗੀ। ਮੈਂ ਵੇਖਾਂ, ਜੇ ਤੁਸੀਂ ਮੈਨੂੰ ਪੁੱਛੋ ਤੇ ਪੰਜਾਬ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੇ ਦੋ ਸਭ ਤੋਂ ਵੱਡੇ ਗੜ੍ਹ ਹੈਗੇ ਆ ਤਾਂ ਉਹ ਪਟਿਆਲਾ ਤੇ ਸੰਗਰੂਰ ਆ। ਸੰਗਰੂਰ ਤੋਂ ਬਾਅਦ ਪਟਿਆਲਾ ਹੈਗਾ ਕਿ ਜਿਵੇਂ ਹੀ ਸੰਗਰੂਰ ਦੇ ਵਿੱਚ ਬਹੁਤ ਤਾਕਤਵਰ ਮੰਤਰੀ ਆ, ਉਸੇ ਤਰੀਕੇ ਨਾਲ ਪਟਿਆਲੇ ਦੇ ਵਿੱਚ ਵੀ ਬਹੁਤ ਸਾਰੇ ਤਾਕਤਵਰ ਮੰਤਰੀ ਜਿਹੜੇ ਆਮ ਆਦਮੀ ਪਾਰਟੀ ਦੇ ਹੈਗੇ ਆ। ਡਾਕਟਰ ਬਲਬੀਰ ਖੁਦ ਜਿਹੜੇ ਹੈਗੇ ਆ ਉਹ ਸਿਹਤ ਮੰਤਰੀ ਹੈਗੇ ਆ, ਇਹ ਇੱਥੋਂ ਦੇ ਐਮ ਐਲ ਏ ਹੈਗੇ ਆ। ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਜੋੜਾ ਜੋੜਾ ਮਾਜਰਾ ਜੀ ਹੈਗੇ ਜਿਹੜੇ ਸਮਾਣੇ ਤੋਂ ਆ ਤੇ ਭਗਵੰਤ ਮਾਨ ਦੇ ਖਾਸਮ ਖਾਸ ਆ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਸਨੌਰ ਤੋਂ ਪਠਾਨ ਮਾਜਰਾ ਜੀ ਆ, ਉਹ ਰਿਸ਼ਤੇਦਾਰ ਵੀ ਮੰਨੇ ਜਾਂਦੇ ਹੈਗੇ ਆ ਤੇ ਉਹਨਾਂ ਕੋਲੇ ਵੀ ਬਹੁਤ ਤਾਕਤ ਹੈਗੀ ਆ। ਸੋ ਇੱਕ ਤਰੀਕੇ ਨਾਲ ਸੱਤਾ ਦੀ ਜਿਹੜੀ ਤਾਕਤ ਹੈਗੀ ਆ ਉਹ ਉਹ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਕੋਲੇ ਇਸ ਸੀਟ ਦੇ ਉੱਪਰ ਸੀਗੀ। ਇਸ ਤੋਂ ਇਲਾਵਾ ਜਿਹੜਾ ਕੈਪਟਨ ਫੈਮਿਲੀ ਹੈਗੀ ਆ ਉਹ ਜਿੰਨੀ ਪਾਵਰਫੁੱਲ ਆ, ਤਾਕਤਵਰ ਆ, ਬਹੁਤ ਸਾਲਾਂ ਤੋਂ ਉਹਨਾਂ ਦਾ ਵਰਚਸਵ ਜਿਹੜਾ ਹੈਗਾ ਉਹ ਪਟਿਆਲਾ ਤੇ ਰਹੇ ਆ। ਕੈਪਟਨ ਅਮਰਿੰਦਰ ਸਿੰਘ ਇੱਥੋਂ ਐਮ ਐਲ ਏ ਰਹਿ ਚੁੱਕੇ ਆ, ਮਹਾਰਾਣੀ ਪ੍ਰਨੀਤ ਕੌਰ ਬਹੁਤ ਵਾਰ ਇੱਥੋਂ ਐਮ ਪੀ ਜਿੱਤ ਚੁੱਕੀ ਆ। ਇਸ ਦੇ ਨਾਲ ਹੀ ਬੀਜੇਪੀ ਜਿਹੜੀ ਹੈਗੀ ਉਹਨਾਂ ਦੇ ਨਾਲ ਆ, ਬਹੁਤ ਪੈਸਾ ਹੈ। ਸੋ ਇੱਕ ਤਰਫ ਸੱਤਾ, ਸੀਗੀ, ਇੱਕ ਤਰਫ ਪੈਸਾ ਸੀਗੀ ਪੈਸਾ ਸੀਗਾ, ਉਹਦੇ ਮੁਕਾਬਲੇ ਦੇ ਵਿੱਚ ਕਾਂਗਰਸ ਜਿਹੜੀ ਸੀਗੀ ਉਹ ਪ- ਪਟਿਆਲੇ ਤੋਂ ਬਿਲਕੁਲ ਖਤਮ ਸੀ ਇੱਕ ਤਰੀਕੇ ਨਾਲ। ਨਵਜੋਤ ਸਿੱਧੂ ਵੀ ਇੱਕ ਤਰ੍ਹਾਂ ਨਾਲ ਪਟਿਆਲੇ ਨੂੰ ਛੱਡ ਕੇ ਚਲੇ ਗਏ ਸੀ, ਕੋਈ ਵੀ ਵੱਡਾ ਲੀਡਰ ਉੱਥੇ ਹੈ ਨਹੀਂ ਸੀਗਾ ਤੇ ਡਾਕਟਰ ਗਾਂਧੀ ਨੂੰ ਬਹੁਤ ਬਗਾਵਤ ਦਾ ਵੀ ਸਾਹਮਣਾ ਕਰਨਾ ਪਿਆ ਜਦੋਂ ਉਹਨਾਂ ਦੀ ਟਿਕਟ ਅਨਾਉਂਸ ਹੋਈ ਹੈ। ਪਰ ਡਾਕਟਰ ਗਾਂਧੀ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਹੈਗੀ ਹੈ ਕਿ ਉਹ ਇੱਕ ਲੋਕ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ, ਸਮਾਜ ਸੇਵੀ ਦੀ ਉਹਨਾਂ ਦਾ ਇੱਕ ਸ਼ੁਰੂ ਤੋਂ ਉਹਨਾਂ ਦਾ ਇੱਕ ਬਣਿਆ ਹੋਇਆ ਹੈਗਾ, ਨਾਮ ਬਣਿਆ ਹੋਇਆ ਹੈਗਾ। ਉਸ ਤੋਂ ਇਲਾਵਾ ਐਮਪੀ ਉਹਨਾਂ ਨੇ ਜਿਸ ਤਰੀਕੇ ਨਾਲ ਕੰਮ ਕੀਤਾ ਹੈਗਾ, ਤਾਂ ਉਹ ਲੋਕਾਂ ਦੇ ਦਿਲਾਂ 'ਚ ਵਸੇ ਹੋਏ ਕਹਿ ਸਕਦੇ ਆ, ਉਹ ਇੱਕ ਲੋਕਾਂ ਦੇ ਲੀਡਰ ਸੀਗੇ। ਤੇ ਮੈਨੂੰ ਲੱਗਦਾ ਜੇ ਆਪਾਂ ਕਹੀਏ ਵੀ ਇੱਕ ਤਰਫ ਸੱਤਾ ਸੀ, ਇੱਕ ਤਰਫ ਪੈਸਾ ਸੀ, ਲੋਕ ਡਾਕਟਰ dharamvir gandhi ਨਾਲ ਸੀਗੇ ਤੇ ਉਹਨਾਂ ਨੇ ਇਸ ਅ, ਔਖੀ ਲੜਾਈ ਦੇ ਵਿੱਚ ਅੰਤ 'ਚ ਡਾਕਟਰ ਸਾਹਿਬ ਦਾ ਸਾਥ ਦਿੱਤਾ ਤੇ ਡਾਕਟਰ ਸਾਹਿਬ ਇਹ ਜਿਹੜੀ ਸੀਟ ਆ ਜਿੱਤਣ ਦੇ ਵਿੱਚ ਕਾਮਯਾਬ ਹੋਏ।
ਤਾਂ ਨਵਰੀਤ ਬਾਈ, ਨਾ ਮੈਨ ਪਾਵਰ ਆ, ਨਾ ਮਸਲ ਪਾਵਰ ਆ, ਨਾ ਹੀ ਕਿਸੇ ਹੋਰ ਤਰੀਕੇ ਦੀ ਪਾਵਰ ਆ ਡਾਕਟਰ ਗਾਂਧੀ ਕੋਲੇ। ਉਹ ਜਿਹੜੇ ਬੀਜੇਪੀ ਵੀ ਇੱਕ ਤਕੜਾ ਕੈਂਡੀਡੇਟ ਸੀ ਉਹਦੇ ਖਿਲਾਫ ਲੜੇ, ਪ੍ਰਨੀਤ ਕੌਰ ਦੇ ਖਿਲਾਫ, ਤੇ ਦੂਜੇ ਪਾਸੇ ਪੂਰੀ ਪੰਜਾਬ ਸਰਕਾਰ ਦੀ ਤਾਕਤ ਕੰਮ ਕਰਦੀ ਸੀ ਡਾਕਟਰ ਬਲਬੀਰ ਦੇ ਮਗਰ, ਤਾਂ ਫਿਰ ਵੀ ਡਾਕਟਰ ਗਾਂਧੀ ਜਿੱਤ ਜਾਂਦੇ ਨੇ। ਕੀ ਸੋਚਦੇ ਹੋ, ਕਿਹੜੀ ਕਿਹੜੀਆਂ ਗੱਲਾਂ ਦੇ ਅੱਜ ਰਹੇ ਡਾਕਟਰ ਗਾਂਧੀ ਨੂੰ? ਕਿਉਂਕਿ ਜਿੰਨੇ ਸੌਫਟ ਉਹ ਲੱਗ ਰਹੇ ਸੀ, ਜਿਹੜੇ ਤਰੀਕਾ ਉਹਨਾਂ ਦਾ ਲੜਨ ਦਾ, ਤਾਂ ਲੱਗਦਾ ਦੂਜੇ ਪਾਸੇ ਇੰਨੇ ਅਗਰੈਸਿਵ ਲੜਨ ਵਾਲੇ ਸੀਗੇ, ਤਾਂ ਫਿਰ ਵੀ ਉਹਨਾਂ ਦੀ ਕਾਟ ਕਿਵੇਂ ਕਰ ਜਾਂਦੇ ਨੇ ਡਾਕਟਰ ਗਾਂਧੀ?
ਕਈ ਥਾਵਾਂ ਤੇ ਨਾ ਤਾਂ ਸੱਤਾ ਦੀ ਸ਼ਕਤੀ ਕੰਮ ਕਰਦੀ ਹੈ, ਨਾ ਪੈਸੇ ਦੀ ਤਾਕਤ ਕੰਮ ਕਰਦੀ ਹੈ ਤੇ ਨਾ ਬੰਦਿਆਂ ਦੀ ਜਿਹੜੀ ਆਪਾਂ ਕਹਿ ਦਿੰਦੇ ਹੁੰਦੇ ਆ ਮੈਨ ਫੋਰਸ ਹੈ, ਉਹ ਕੰਮ ਕਰਦੀ ਹੈ। ਕਈ ਬੰਦਿਆਂ ਦਾ ਨਾਮ ਹੀ ਇੰਨਾ ਵੱਡਾ ਹੁੰਦਾ ਹੈ। ਡਾਕਟਰ ਗਾਂਧੀ ਉਹ ਨਾਮ ਹੈ ਜਿਹਦੇ ਮੂਹਰੇ ਆ ਤਿੰਨੇ ਤਾਕਤਾਂ ਫੇਲ ਹੋ ਜਾਂਦੀਆਂ, ਕਿਉਂਕਿ ਉਹਦਾ ਆਪਦਾ ਇੱਕ ਵਜੂਦ ਹੈ। ਉਸ ਬੰਦੇ ਨੇ ਸਾਰੀ ਜ਼ਿੰਦਗੀ, ਉਹਨਾਂ ਦੇ ਵਿਰੋਧੀਆਂ ਕੋਲ ਵੀ ਡਾਕਟਰ ਗਾਂਧੀ ਖਿਲਾਫ ਅਟੈਕ ਕਰਨ ਵਾਸਤੇ ਕੁਝ ਹੈ ਨਹੀਂ ਸੀ। ਤੁਸੀਂ ਕੋਈ ਵੀ ਉਹਨਾਂ ਦਾ ਭਾਸ਼ਣ, ਮੈਂ ਪ੍ਰਨੀਤ ਕੌਰ ਹੋਰਾਂ ਦਾ ਭਾਸ਼ਣ ਚੱਕਿਆ, ਮੈਂ ਹੋਰ ਵੀ ਬਹੁਤ ਜਿਹੜੇ ਬਲਬੀਰ ਸਿੰਘ ਹੋਰੇ ਉਹਨਾਂ ਦੇ ਵੀ ਭਾਸ਼ਣ ਸੁਣੇ ਆ, ਪਰ ਕਿਸੇ 'ਚ ਵੀ ਮੈਨੂੰ ਡਾਕਟਰ ਗਾਂਧੀ ਦੇ ਖਿਲਾਫ ਕੁਝ ਲੱਭਿਆ ਨਹੀਂ ਕਿ ਉਹਨਾਂ ਨੇ ਕਿਹਾ ਹੋਵੇ। ਇਹ ਨਹੀਂ ਕਿ ਉਹ ਕਹਿਣਾ ਨਹੀਂ ਸੀ ਚਾਹੁੰਦੇ। ਮੇਰੇ ਖਿਆਲ 'ਚ ਡਾਕਟਰ ਸਾਹਿਬ ਦੀ ਸ਼ਖਸੀਅਤ ਐਡੀ ਵੱਡੀ ਆ, ਠੀਕ ਹੈ ਉਹ ਇੱਕ ਪੋਲੀਟੀਕਲ ਪਾਰਟੀ 'ਚ ਹੈ, ਤੁਸੀਂ ਵੀ ਮੈਨੂੰ ਕਹੋਗੇ ਵੀ ਇੱਕ ਕਾਂਗਰਸੀ ਉਮੀਦਵਾਰ ਦੀ ਤਾਰੀਫ ਕਿਉਂ ਕੀਤੀ ਜਾ ਰਹੀ ਆ, ਪਰ ਯਾਰ ਜੇ ਕਿਸੇ ਨੇ ਕੋਈ ਚੰਗੇ ਕੰਮ ਕਰੇ ਆ ਤਾਂ ਫਿਰ ਜੇ ਅਸੀਂ ਨਹੀਂ ਕਹਿੰਦੇ, ਇਹ ਵੀ ਕੋਈ ਮੈਨੂੰ ਬਾਹਲੀ ਸਿਆਣਪ ਦੀ ਗੱਲ ਨਹੀਂ ਲੱਗਦੀ। ਡਾਕਟਰ ਗਾਂਧੀ ਆਪਦੇ ਆਪ ਦੇ ਵਿੱਚ ਜਿਹੜਾ ਬ੍ਰਾਂਡ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਨੇ, ਇੱਥੇ ਵੀ ਪਟਿਆਲਾ ਸੀਟ ਤੋਂ ਜਿੰਨੀ ਕਾਂਗਰਸ ਮਰ ਚੁੱਕੀ ਸੀ, ਤੁਸੀਂ ਕਿਸੇ ਨੂੰ ਲੈ ਆਉਂਦੇ ਇਹ ਜਿੱਤਦੇ ਨਹੀਂ ਸੀ ਸੀਟ। ਇਹਦੇ ਵਾਸਤੇ ਇੱਕ ਆਊਟਸਾਈਡਰ ਇਹੋ ਜਿਹੇ ਬੰਦੇ ਦੀ ਲੋੜ ਸੀ ਜਿਹਦਾ ਆਪਦਾ ਵਜੂਦ ਹੋਵੇ ਲੋਕਾਂ ਦੇ ਵਿੱਚ, ਜਿਹਦਾ ਨਾਮ ਹੋਵੇ ਤੇ ਜਿਹਤੇ ਕੋਈ ਅਟੈਕ ਹੀ ਨਾ ਕਰ ਸਕੇ। ਉਹਨਾਂ ਦੇ ਲੰਬੇ ਕਰੀਅਰ ਦੇ ਵਿੱਚ ਦੇਖ ਲਓ ਤੁਸੀਂ, ਜਦੋਂ ਡਾਕਟਰ ਰਹੇ ਆ, ਕਿਵੇਂ ਉਹਨਾਂ ਨੇ ਲੋਕਾਂ ਦੀ ਸੇਵਾ ਕਰੀ ਆ, ਲੋਕਾਂ 'ਚ ਰਹਿਣਾ ਤੇ ਫਿਰ ਗਰੀਬ ਝੁੱਗੀਆਂ 'ਚ ਵੀ ਜਾ ਕੇ ਆਪਦੇ ਪਰਿਵਾਰ ਦੇ ਨਾਲ ਰਹਿਣ ਲੱਗ ਜਾਣਾ। ਇਹੋ ਜਿਹੇ ਯਾਰ ਜਿਹੜੇ ਬੰਦੇ ਨੇ ਕੰਮ ਕਰੇ ਹੋਣ ਤੇ ਜ਼ਿੰਦਗੀ ਲੋਕਾਂ ਦੇ ਨਾਮ ਸਮਰਪਿਤ ਕਰਤੀ ਹੋਵੇ, ਮੈਨੂੰ ਲੱਗਦਾ ਉਹੀ ਇਹ ਫਾਈਟ ਕਰ ਸਕਦੇ ਸੀ। ਨਹੀਂ ਤਾਂ ਕਲੀਅਰ ਕੱਟ ਜੇ ਮੈਨੂੰ ਲੱਗਦਾ ਹੋਰ ਕੋਈ ਹੁੰਦੇ ਤਾਂ ਭਾਵੇਂ ਤੁਹਾਨੂੰ ਲੱਗਦਾ ਪ੍ਰਨੀਤ ਕੌਰ ਜੀ ਤੀਜੇ ਤੇ ਨੇ, ਬੀਜੇਪੀ ਨੇ ਇਹ ਸੀਟ ਕੱਢ ਦੇਣੀ ਸੀਗੀ ਜੇ ਡਾਕਟਰ ਗਾਂਧੀ ਨਾ ਹੁੰਦੇ, ਕੱਲਿਆਂ ਨੇ ਆਪਦੇ ਦਮ ਤੇ ਰੋਕੀ ਹੈ।
ਜਿਸ ਤਰ੍ਹਾਂ ਆਪਾਂ ਲੁਧਿਆਣੇ ਦੀ ਗੱਲ ਕੀਤੀ, ਜਿੱਥੇ ਵੜਿੰਗ ਨਾ ਹੁੰਦੇ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੁੰਦੇ, ਤੇ ਇਸੇ ਤਰ੍ਹਾਂ ਜੇ ਪਟਿਆਲੇ ਡਾਕਟਰ ਗਾਂਧੀ ਨਾ ਹੁੰਦੇ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੁੰਦੇ, ਬੀਜੇਪੀ ਦੇ ਫੇਵਰ 'ਚ ਜਾਂਦੇ ਇਹ।
ਹਾਂ, ਮੈਨੂੰ ਲੱਗਦਾ ਇੱਕ ਫਰਕ ਆ ਨਾ, ਵੜਿੰਗ ਕੋਲੇ ਤਾਂ ਫਿਰ ਵੀ ਕਿਤੇ ਨਾ ਕਿਤੇ ਪਾਵਰ ਸੀਗੀ ਨਾ ਸੰਗਠਨ ਦੀ, ਸੰਗਠਨ ਦੀ ਬਹੁਤ ਤਾਕਤ ਸੀਗੀ, ਕਾਂਗਰਸ ਦਾ ਸਾਰਾ ਸੰਗਠਨ ਸੀ।
ਬਹੁਤ ਜ਼ਿਆਦਾ ਪਾਵਰ, ਬਹੁਤ ਜ਼ਿਆਦਾ ਪਾਵਰ।
ਡਾਕਟਰ ਗਾਂਧੀ ਦੇ ਨਾਲ ਤਾਂ ਕਾਂਗਰਸ ਦੇ ਵੀ ਤਿੰਨ ਚਾਰ ਐਮ ਐਲ ਏਜ਼ ਜਾਂ ਹਲਕਾ ਇੰਚਾਰਜ ਸੀ ਜਿਨ੍ਹਾਂ ਨੇ ਦਿਲੋਂ ਸਾਥ ਦਿੱਤਾ, ਬਾਕੀ ਤਾਂ ਟੋਟਲੀ ਖਿਲਾਫ ਹੀ ਸੀ ਨਾ ਕੰਮ। ਉਹਦੇ ਬਾਵਜੂਦ ਵੀ ਜਿਹੜਾ ਇਹਨਾਂ ਦਾ ਜਿੱਤਣਾ ਉਹ ਟੋਟਲੀ ਹੀ ਡਾਕਟਰ ਗਾਂਧੀ ਦੇ ਆਪਦੇ ਅਕਸ, ਆਪਦੇ ਕੰਮਾਂ ਕਾਰਾਂ ਦੀ ਜਿੱਤ ਹੈ।
ਨਹੀਂ, ਤੁਸੀਂ ਗੱਲ ਕੀਤੀ ਕਿ ਕਿਸੇ ਕੋਲੇ ਡਾਕਟਰ ਸਾਹਿਬ ਦੇ ਖਿਲਾਫ ਬੋਲਣ ਲਈ ਕੁਝ ਨਹੀਂ, ਉਹਨਾਂ ਦੀ ਮੈਂ ਤੁਹਾਨੂੰ ਦੱਸ ਦਿੰਦਾ, ਪਟਿਆਲੇ ਦੇ ਵਿੱਚ ਇੱਕ ਉਮੀਦਵਾਰ ਆ ਜਿਹਨੇ ਕਿਸੇ ਦਾ ਘਰ ਦੱਬਿਆ ਸੀ ਧੱਕੇ ਨਾਲ, ਤੇ ਉਹ ਤੇ ਕੇਸ ਵੀ ਪਿਆ ਹੋਇਆ, ਤੇ ਉਹ ਕੋਰਟ 'ਚ ਵੀ ਦੇ ਵਿੱਚ ਵੀ ਮਸਲਾ ਉਹ ਉਹ ਹਜੇ ਉਸ ਬੰਦੇ ਤੋਂ ਕੇਸ ਚੱਲ ਰਿਹਾ ਹੈਗਾ, ਪਰ ਡਾਕਟਰ ਸਾਹਿਬ ਨੇ ਇੱਕ ਵਾਰ ਵੀ ਪੂਰੀ ਕੰਪੇਨ ਦੇ ਵਿੱਚ ਉਸ ਦਾ ਨਾਂ ਨਹੀਂ ਲਿਆ ਉਸ ਬੰਦੇ ਦਾ ਕਿ ਉਹ ਕੌਣ ਆ ਜੀ। ਤੇ ਉਹ ਮੇਰੇ ਖਿਆਲ ਇਹੋ ਜਿਹਾ ਹਮਲਾ ਕਰਨ ਦੇ ਵਿੱਚ, ਕੋਈ ਵੀ ਇਲਜ਼ਾਮ ਲਾਉਣ ਦੇ ਵਿੱਚ, ਉਹ ਜਦ ਕਿ ਇਲਜ਼ਾਮ ਨਹੀਂ, ਗੱਲ ਸੱਚੀ ਆ, ਤੇ ਇਹ ਵਿੱਚ ਵੀ ਯਕੀਨ ਨਹੀਂ ਰੱਖਦੇ ਉਹ।
ਨਹੀਂ, ਮੈਂ ਆਪਾਂ ਵੀ ਡਾਕਟਰ ਸਾਹਿਬ ਨਾਲ ਉਹ ਗੱਲ ਕਰੀ ਸੀ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਵੀ ਦੋਸ਼ ਲੱਗਣ ਤੇ ਸਾਬਤ ਹੋਣ 'ਚ ਯਾਰ ਇੱਕ ਫਰਕ ਹੁੰਦਾ। ਮੈਨੂੰ ਲੱਗਦਾ ਇੱਕ ਸਿਆਣੇ ਬੰਦੇ ਦੀ ਇਹ ਗੱਲ ਹੀ ਕਾਫੀ ਹੁੰਦੀ ਆ। ਔਰ ਜੇ ਅਸੀਂ ਪਟਿਆਲੇ ਦੇ ਵੀ ਓਵਰਆਲ ਦੇਖ ਗਏ ਨਾ, ਤੁਸੀਂ ਕਹਿ ਰਹੇ ਹੋ ਵੀ ਡਾਕਟਰ ਜਿਵੇਂ ਬਲਵੀਰ ਨੇ ਉਹ ਦੂਜੇ ਨੰਬਰ ਤੇ ਆਏ ਨੇ, ਆਮ ਆਦਮੀ ਪਾਰਟੀ ਨੇ ਵੀ ਆਪਦੀ ਪੂਰੀ ਤਾਕਤ ਸੰਗਰੂਰ ਸੀਟ ਤੋਂ ਬਾਅਦ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਨਾ, ਪ੍ਰੋਫੈਸਰ ਸਾਹਿਬ ਨੇ, ਕਿ ਉਹਨਾਂ ਨੇ ਪਟਿਆਲਾ ਉਹਨਾਂ ਦੀ ਦੂਜੀ ਦੂਜਾ ਗੜ੍ਹ ਸੀਗਾ ਤੇ ਉਹ ਤਾਕਤ ਵੀ ਉਹਨਾਂ ਨੇ ਲਾਈ ਆ, ਚਾਹੇ ਉਹ ਪਠਾਨ ਮਾਜਰਾ ਸਾਹਿਬ ਹੋਣ ਹਨਾ ਤਾਂ ਜਾਂ ਹੋਰ ਉਹਨਾਂ ਦੇ ਆਗੂ ਹੋਣ, ਸਾਰਿਆਂ ਦੀ ਤਾਕਤ ਲੱਗੀ ਆ। ਔਰ ਯਾਰ ਇੱਕ ਮਿਨਿਸਟਰ ਆ ਮੌਕੇ ਦਾ, ਤੁਸੀਂ ਇਹ ਕਿਉਂ ਭੁੱਲ ਰਹੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਉੱਤੋਂ ਮਿਨਿਸਟਰ ਆ ਤੁਹਾਡੇ ਮੂਹਰੇ, ਉਹਦੇ ਕੋਲੇ ਕਿੰਨਾ ਕੁਝ ਹੋਊਗਾ ਤਾਕਤ ਦੇ ਰੂਪ ਦੇ ਵਿੱਚ।
ਮਤਲਬ ਇੱਕ ਹਲਕੇ ਤੱਕ ਸੀਮਤ ਨਹੀਂ ਕਰਦਾ, ਉਹ ਨੌ ਦੇ ਨੌ ਹਲਕਿਆਂ ਤੱਕ ਪਾਵਰ ਰੱਖਦਾ। ਅਸਲ ਤਾਂ ਪੂਰੇ ਪੰਜਾਬ 'ਚ ਹੀ ਰੱਖਦਾ, ਪਰ ਜਿੱਥੋਂ ਲੜ ਰਿਹਾ ਨੌ ਦੇ ਨੌ ਹਲਕਿਆਂ ਦੇ ਵਿੱਚ ਪਾਵਰਫੁਲ ਹੁੰਦਾ ਉਹ।
ਹਾਂ ਬਿਲਕੁਲ, ਕੋਈ ਵੀ ਮੰਤਰੀ ਆ ਉਹ ਤਾਕਤਵਰ ਤਾਂ ਹੋਊਗਾ ਹੀ ਨਾ, ਔਰ ਉਹ ਲੋਕਾਂ ਨੂੰ ਇਹ ਵੀ ਤਾਂ ਕਹਿ ਸਕਦਾ ਨਾ ਯਾਰ ਤੂੰ ਮੇਰੇ ਨਾਲ ਆ ਜਾ, ਤੈਨੂੰ ਮੈਂ ਆਹ ਤੇਰਾ ਕੰਮ ਕਰ ਦੂੰਗਾ, ਬਹੁਤ ਕੁਝ ਕਿਹਾ ਜਾ ਸਕਦਾ। ਡਾਕਟਰ ਗਾਂਧੀ ਦੀ ਜਿੱਤ ਮੈਨੂੰ ਜਸਟ ਇੱਕ ਐਂ ਨਹੀਂ, ਮੈਂ ਨਿੱਕੀ ਨਹੀਂ ਉਹਨੂੰ ਘਟਾ ਕੇ ਨਹੀਂ ਦੇਖ ਸਕਦਾ। ਉਹਦੇ ਇਤਿਹਾਸਿਕ ਪਹਿਲੂ ਵੀ ਆ, ਉਹਦੇ ਮਾਇਨੇ ਆ, ਤੇ ਉਹ ਇੱਕ ਇਤਿਹਾਸ ਦੇ ਵਿੱਚ ਕਈ ਚੀਜ਼ਾਂ ਲਿਖੀਆਂ ਜਾਂਦੀਆਂ। ਮਹਿਲਾਂ ਨੂੰ ਡਾਕਟਰ ਗਾਂਧੀ ਵਰਗਾ ਫਕੀਰ ਹੀ ਢਾਹ ਸਕਦਾ ਸੀ, ਨਹੀਂ ਇਹ ਢਹਿੰਦੇ ਨਹੀਂ ਸੀ ਕਿਸੇ ਤੋਂ।
ਨਹੀਂ, ਤੇ ਦੂਜੀ ਗੱਲ ਹੋਰ ਵੀ ਮੈਂ ਆਪਾਂ ਇੱਕ ਪੱਖ ਜਿਹੜਾ ਡਿਸਕਸ ਕਰਨਾ ਭੁੱਲ ਗਏ, ਪਹਿਲਾਂ ਸ਼ਾਇਦ ਕੀਤਾ ਸੀਗਾ ਕਿ ਰਾਹੁਲ ਗਾਂਧੀ ਦਾ ਪੰਜਾਬ ਦੇ ਵਿੱਚ ਜੇ ਕਿਸੇ ਸੀਟ ਤੇ ਸਭ ਤੋਂ ਵੱਧ ਇੰਟਰਸਟ ਸੀ ਤਾਂ ਡਾਕਟਰ ਗਾਂਧੀ ਇਹ ਉਹੇ ਜੇ ਪਹਿਲੇ ਉਹ ਆਦਮੀ ਸੀ ਜਿਹੜੇ ਕਿਸੇ ਵੀ ਪਾਰਟੀ ਤੋਂ ਜਾਂ ਆਊਟਸਾਈਡਰ ਸੀਗੇ ਜਿਨ੍ਹਾਂ ਨੂੰ ਰਾਹੁਲ ਗਾਂਧੀ ਆਪ ਬੁਲਾ ਕੇ ਜੁਆਇਨ ਕਰਾਉਂਦੇ ਦਿੱਲੀ ਦੇ ਵਿੱਚ, ਬਾਕੀਆਂ ਨੂੰ ਨਹੀਂ, ਉਹ ਦੂਜੇ ਕੋਈ ਲੀਡਰ ਮੋੜ ਦਿੰਦੇ ਹੁੰਦੇ।
ਹਾਂ, ਰਾਹੁਲ ਗਾਂਧੀ ਦਾ ਬਹੁਤ ਇੰਟਰਸਟ ਸੀਗਾ, ਇਹ ਤਾਂ ਕੋਈ ਸ਼ੱਕ ਹੀ ਨਹੀਂ। ਤੇ ਜਿਵੇਂ ਉਹ ਆਪਾਂ ਪੜ੍ਹਿਆ ਵੀ ਆ, ਮੈਂ ਫੇਸਬੁੱਕ ਤੇ ਹਰਮੀਤ ਕੌਰ ਬਰਾੜ ਹੋਰਾਂ ਦਾ ਪੜ੍ਹਿਆ ਸੀ ਵੀ ਸਿਰਫ ਤਿੰਨ ਸੀਟਾਂ ਹੀ ਆ ਜਿੱਥੇ ਦੋਨੇ ਭੈਣ ਭਰਾ ਗਏ ਹੁਣ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ, ਤਾਂ ਡਾਕਟਰ ਗਾਂਧੀ ਤੀਜੀ ਸੀਟ ਤੇ ਸੀ। ਇੰਟਰਸਟ ਸੀ ਯਾਰ, ਬੰਦੇ ਨੂੰ ਲਿਆਉਣਾ ਚਾਹੁੰਦੇ ਸੀ। ਔਰ ਅਗਲਿਆਂ ਨੇ ਜੀ ਜਾਨ ਲਾਇਆ। ਦੇਖੋ, ਕਾਂਗਰਸ ਨੇ, ਹਾਈ ਕਮਾਨ ਨੇ, ਭਾਵੇਂ ਇੱਥੇ ਕਾਂਗਰਸ ਡਾਊਨ ਸੀ, ਉਹਨਾਂ ਨੂੰ ਵੀ ਇੱਕ ਕ੍ਰੈਡਿਟ ਦੇਣਾ ਪਊਗਾ। ਇੱਕ ਇੱਕ ਸੀਟ ਤੇ ਇੰਨੇ ਬੰਦਿਆਂ ਦੀ ਡਿਊਟੀ ਲਾਉਣੀ, ਸਾਰਾ ਕੁਝ, ਕਿਉਂਕਿ ਇੱਕ ਖਰਚਾ ਵੀ ਤਾਂ ਹੁੰਦਾ, ਉਹ ਮੈਨੇਜ ਕਰਨਾ। ਤਾਂ ਮੈਂ ਉਹਨਾਂ ਦੀ ਹਾਈ ਕਮਾਨ ਨੂੰ ਵੀ ਦਿੰਦਾ ਵੀ ਅਗਲਿਆਂ ਨੇ ਜੇ ਡਾਕਟਰ ਗਾਂਧੀ ਨੂੰ ਲਿਆਂਦਾ ਸੀ ਤੇ ਫਿਰ ਐਂ ਵੀ ਨਹੀਂ ਵੀ ਕੁਛ ਲੁਕੋ ਕੇ ਆਪਦਾ ਵੀ ਨਹੀਂ ਰੱਖਿਆ।
ਬੋਲ ਪਕਾਏ, ਬੋਲ ਪਕਾਏ।
ਜੀ ਜਾਨ, ਹਾਂ, ਬੋਲ ਪਗਾਇਆ, ਜੀ ਜਾਨ ਕਲਾਇਆ ਜੀ।
ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਆਪਾਂ ਦੂਜੀਆਂ ਸੀਟਾਂ ਦੀ ਗੱਲ ਕਰਾਂਗੇ, ਜਲੰਧਰ ਸੀਟ ਦੀ ਖਾਸ ਕਰ ਆਪਾਂ ਗੱਲ ਕੀਤੀ, ਚਾਹੇ ਦੂਜੀਆਂ ਕਿਤੇ ਵੀ, ਚਾਹੇ ਜੀਤ ਮਹਿੰਦਰ ਦੀ ਗੱਲ ਕੀਤੀ, ਅਤੇ ਤਿਤਲੀਆਂ ਸ਼ਬਦ ਬਹੁਤ ਚਰਚਾ ਦੇ ਵਿੱਚ ਆਇਆ, ਪਰ ਜਦੋਂ ਦੂਜਿਆਂ ਲਈ ਅਸੀਂ ਵਰਤਦੇ ਹਾਂ ਤਾਂ ਸਾਨੂੰ ਤਾਂ ਫਿਰ ਇਸ ਗੱਲ ਤੇ ਵੀ ਤਾਂ ਘੱਟੋ ਘੱਟ ਜ਼ਿਕਰ ਕਰਨਾ ਪਊਗਾ ਨਾ ਕਿ ਡਾਕਟਰ ਗਾਂਧੀ ਵੀ ਤਾਂ ਆਊਟਸਾਈਡਰ ਸੀਗੇ, ਉਹਨਾਂ ਨੂੰ ਵੀ ਤਾਂ ਕਿਹਾ ਜਾ ਸਕਦਾ ਕਿ ਇਹ ਬਾਹਰਲੇ ਨੇ, ਇਹ ਦਲ ਬਦਲੂ ਨੇ ਜੀ।
ਗਗਨ, ਜਦੋਂ ਆਪਾਂ ਸ਼ਬਦ ਤਿਤਲੀ ਵਰਤਦੇ ਆ ਨਾ, ਇਹ ਆਪਾਂ ਆਮ ਤੌਰ ਤੇ ਉਹਨਾਂ ਸਿਆਸਤਦਾਨਾਂ ਵਾਸਤੇ ਵਰਤਦੇ ਹੈਗੇ ਆ ਜਿਹੜੇ ਸਿਰਫ ਆਪਣੇ ਪਰਸਨਲ ਮਫਾਦ ਵਾਸਤੇ, ਤਾਕਤ ਹਾਸਲ ਕਰਨ ਵਾਸਤੇ, ਜਦੋਂ ਉਹਨੂੰ ਲੱਗਦਾ ਕਿ ਇਸ ਪਾਰਟੀ ਦੇ ਥਰੂ ਤਾਕਤ ਹਾਸਲ ਕੀਤੀ ਜਾ ਸਕਦੀ ਹੈ, ਤਾਕਤਵਰ ਧਿਰ ਨੂੰ ਜਦੋਂ ਜੁਆਇਨ ਕਰਦੇ, ਉਹਨਾਂ ਵਾਸਤੇ ਕਰਦੇ। ਆਪਾਂ ਜਦੋਂ ਡਾਕਟਰ ਗਾਂਧੀ ਨੂੰ ਦੇਖਦੇ ਹਾਂ, ਇਹਨਾਂ ਦਾ ਕੈਰੀਅਰ ਦੇਖਦੇ ਹਾਂ, ਨੋ ਡਾਊਟ ਇਹਨਾਂ ਨੇ ਪਾਰਟੀਆਂ ਬਦਲੀਆਂ, ਪਰ ਉਹਨਾਂ ਦਾ ਪਿਛੋਕੜ ਦੇਖੋ। ਆਮ ਆਦਮੀ ਪਾਰਟੀ ਜਦੋਂ ਪੂਰੀ ਸ਼ਕਤੀਸ਼ਾਲੀ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਦਿੱਲੀ ਦੇ ਇਲੈਕਸ਼ਨ ਜਿੱਤ ਚੁੱਕੇ ਸੀ, ਜਦੋਂ ਸਾਰਿਆਂ ਨੂੰ ਲੱਗਦਾ ਸੀ ਕਿ ਪੰਜਾਬ 'ਚ ਅਗਲੀ ਸਰਕਾਰ ਇਹਨਾਂ ਨੇ ਬਣਾਉਣੀ ਹੈ, ਉਸ ਟਾਈਮ ਦੇ ਉੱਪਰ ਡਾਕਟਰ ਗਾਂਧੀ ਪਾਰਲੀਮੈਂਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਸੀਗੇ। ਪਰ ਉਹਨਾਂ ਨੇ ਜਿਵੇਂ ਹੀ ਧੱਕਾਸ਼ਾਹੀ ਉੱਥੇ ਉਸ ਟਾਈਮ ਤੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਨਾਲ ਨਾਲ ਨੇ ਜੋਗਿੰਦਰ ਯਾਦਵ ਉਹਨਾਂ ਨਾਲ ਕੀਤਾ, ਉਸ ਮੀਟਿੰਗ 'ਚ ਧੱਕਾਸ਼ਾਹੀ ਨੂੰ ਦੇਖਦੇ ਹੋਏ ਉਹ ਪਾਰਟੀ ਨੂੰ ਛੱਡ ਕੇ ਬਾਹਰ ਆ ਗਏ। ਸੋ ਇੱਕ ਹਾਂ ਸੋ ਉਹ ਇੱਕ ਤਰੀਕੇ ਨਾਲ ਬਹੁਤ ਵੱਡੀ ਕੁਰਬਾਨੀ ਸੀਗੀ। ਇਹ ਵੀ ਹੁਣ ਵੀ ਜੇ ਕਾਂਗਰਸ ਨੂੰ ਜੁਆਇਨ ਕੀਤਾ, ਕੋਈ ਵੀ ਕਾਂਗਰਸ ਨੂੰ ਨਹੀਂ ਜੁਆਇਨ ਕਰ ਰਿਹਾ, ਲੋਕ ਜੁਆਇਨ ਕਰ ਰਹੇ ਸੀਗੇ ਭਾਜਪਾ ਨੂੰ, ਜਿਹੜਾ ਲੱਗ ਰਿਹਾ ਸੀ ਕਿ ਇਹ ਸਰਕਾਰ ਬਣਾਊਗੀ, ਜਾਂ ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਆ। ਪਰ ਉਹਨਾਂ ਨੇ ਕਾਂਗਰਸ ਨੂੰ ਜੁਆਇਨ ਕੀਤਾ, ਇਸ ਕਰਕੇ ਨਹੀਂ ਜੁਆਇਨ ਕੀਤਾ ਕਿ ਉਹਨਾਂ ਨੂੰ ਕਾਂਗਰਸ ਦੇ ਵਿੱਚ ਉਹਨਾਂ ਨੂੰ ਕੀ ਬਹੁਤ ਜ਼ਿਆਦਾ ਸੱਤਾ ਚਾਹੀਦੀ ਹੈਗੀ, ਬਹੁਤ ਮੁਸ਼ਕਲ ਨਾਲ ਉਹਨਾਂ ਨੂੰ ਮਨਾਇਆ ਗਿਆ। ਇਹ ਮੈਨੂੰ ਮੈਨੂੰ ਕਈਆਂ ਸੋਰਸਸ ਤੋਂ ਪਤਾ ਹੈਗਾ। ਇਹ ਇਸ ਕਰਕੇ ਸੀ ਕਿ ਕਾਂਗਰਸ ਦੀ ਜਿਹੜੀ ਸੋਚ ਹੈਗੀ ਆ, ਉਹ ਹੌਲੀ ਹੌਲੀ ਡਾਕਟਰ ਗਾਂਧੀ ਦੀ ਸੋਚ ਵਾਲੇ ਪਾਸੇ ਆ ਰਹੀ ਸੀ। ਡਾਕਟਰ ਗਾਂਧੀ ਦਾ ਆਪਾਂ ਜੇ ਕੈਰੀਅਰ ਵੇਖੀਏ, ਸਾਰੀ ਉਮਰ ਇਹ ਲੋਕਤੰਤਰ ਦੀ ਸਪੋਰਟ ਦੇ ਵਿੱਚ, ਘੱਟ ਗਿਣਤੀਆਂ ਦੀ ਸਪੋਰਟ ਦੇ ਵਿੱਚ, ਜਿਹਨੂੰ ਆਪਾਂ ਸੈਕੂਲਰਿਜ਼ਮ ਕਹਿ ਦਿੰਦੇ ਹੈਗੇ ਆ, ਪੰਜਾਬ ਦੇ ਹੱਕਾਂ ਦੇ ਵਾਸਤੇ ਲੜਦੇ ਰਹੇ ਹੈਗੇ ਆ, ਘੱਟ ਗਿਣਤੀਆਂ ਵਾਸਤੇ ਲੜਦੇ ਰਹੇ ਹੈਗੇ ਆ, ਇਹ ਸੋਸ਼ਲਿਸਟ ਮਤਲਬ ਆਮ ਜਿਹੜੇ ਗਰੀਬਾਂ ਦੀ ਭਲਾਈ ਵਾਸਤੇ ਲੜਦੇ ਰਹੇ ਹੈਗੇ ਆ। ਤੇ ਇਸ ਇਲੈਕਸ਼ਨ ਦੇ ਵਿੱਚ ਤੋਂ ਪਹਿਲਾਂ ਆਪਾਂ ਦੇਖਿਆ ਕਿ ਜਿਸ ਤਰੀਕੇ ਨਾਲ ਕਾਂਗਰਸ ਨੇ ਆਪਣੀ ਸੋਚ ਨੂੰ ਬਦਲਿਆ ਹੈਗਾ, ਜਿਸ ਤਰੀਕੇ ਦਾ ਉਹਦਾ ਮੈਨੀਫੈਸਟੋ ਗਰੀਬਾਂ ਦੇ ਵਿੱਚ ਆਇਆ, ਜਿਸ ਤਰੀਕੇ ਨਾਲ ਕਾਂਗਰਸ ਨੇ ਆਰ ਐਸ ਐਸ ਦੇ ਖਿਲਾਫ ਲਾਈਨ ਖਿੱਚੀ ਹੈਗੀ ਆ, ਜਿਸ ਤਰੀਕੇ ਨਾਲ ਸਟੇਟਾਂ ਦੇ ਅਧਿਕਾਰ ਦੀ ਗੱਲ ਕਰਦੇ ਆ, ਸੋ ਉਸ ਨੂੰ ਦੇਖ ਕੇ ਹੀ ਜਿਹੜੇ ਹੈਗੇ ਡਾਕਟਰ ਗਾਂਧੀ ਜਿਹੜੇ ਹੈਗੇ ਆ, ਉਹ ਕਾਂਗਰਸ ਵੱਲ ਆਕਰਸ਼ਿਤ ਹੋਏ ਆ ਤੇ ਫਿਰ ਉਹਨਾਂ ਨੇ ਕਾਂਗਰਸ ਨੂੰ ਜੁਆਇਨ ਕੀਤਾ। ਸੋ ਜੇ ਇੱਕ ਬੰਦਾ ਪੰਜਾਬ ਦੇ ਵਿੱਚ ਜਿਹੜਾ ਕਾਂਗਰਸ ਦੀ ਸੋਚ, ਜਿਹੜੀ ਰਾਹੁਲ ਗਾਂਧੀ ਜਿਹਨੂੰ ਆਪਾਂ ਨਵੀਂ ਕਾਂਗਰਸ ਕਹਿ ਸਕਦੇ ਹਾਂ, ਜੇ ਉਹਨੂੰ ਪਰਨਾਇਆ ਹੋਇਆ ਤੇ ਜਿਹਨੇ ਸ਼ਿੱਦਤ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਉਸ ਆਈਡੀਓਲੋਜੀ ਨੂੰ ਆਪਣੇ ਪ੍ਰਚਾਰ ਦਾ ਮਾਧਿਅਮ ਬਣਾਇਆ ਹੈਗਾ, ਉਹ ਡਾਕਟਰ ਗਾਂਧੀ ਸੀਗੇ। ਨਹੀਂ ਤਾਂ ਆਪਾਂ ਜੇ ਕਾਂਗਰਸ ਦੇ ਹੋਰ ਬਾਕੀ ਲੀਡਰਾਂ ਨੂੰ ਦੇਖੀਏ ਤਾਂ ਉਹਨਾਂ ਦਾ ਪ੍ਰਚਾਰ ਦੇ ਵਿੱਚ ਆਪਸੀ ਦੂਸ਼ਣਬਾਜ਼ੀ ਆ ਜਾਂ ਚੁਟਕਲੇਬਾਜ਼ੀ ਹੈਗੀ ਆ, ਕਾਂਗਰਸ ਦੀ ਜਿਹੜੀ ਆਈਡੀਓਲੋਜੀ ਹੈਗੀ ਆ, ਜਿਹੜੀ ਸੋਚ ਆ, ਉਹਨੂੰ ਨਹੀਂ ਉਭਾਰਿਆ। ਸੋ ਇਸ ਕਰਕੇ ਮੈਨੂੰ ਲੱਗਦਾ ਕਾਂਗਰਸ ਡਾਕਟਰ ਗਾਂਧੀ ਦਾ ਜਿੱਤਣਾ ਬਹੁਤ ਇੱਕ ਸ਼ੁਭ ਸੰਕੇਤ ਵੀ ਆ, ਪੰਜਾਬ ਵਾਸਤੇ ਵੱਡੀ ਗੱਲ ਵੀ ਆ, ਤੇ ਪਾਰਲੀਮੈਂਟ ਵਿੱਚ ਜਾ ਕੇ ਮੈਨੂੰ ਲੱਗਦਾ ਜਦੋਂ ਗੱਲ ਕਰਨਗੇ ਤੇ ਪੰਜਾਬ ਦਾ ਸਿਰ ਵੀ ਉੱਚਾ ਕਰਨਗੇ, ਇਹ ਮੈਨੂੰ ਲੱਗਦਾ ਹੈਗਾ।
ਜੀ ਜੀ। ਅੱਛਾ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਪਟਿਆਲਾ ਵੱਡਾ ਸ਼ਹਿਰ ਆ, ਇਸ ਪਰਿਵਾਰ ਦੇ ਨਾਲ, ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਲੰਮੇ ਸਮੇਂ ਤੋਂ ਜੁੜਿਆ ਹੋਇਆ ਤੇ ਹਰ ਵੇਲੇ ਚਾਹੇ ਔਖਾ ਮਾੜਾ ਟਾਈਮ ਕੈਪਟਨ ਸਾਹਿਬ ਤੇ ਰਿਹਾ, ਪਰ ਇਹ ਪਟਿਆਲਾ ਸ਼ਹਿਰ ਖਾਸ ਕਰ ਇੱਕ ਅੱਧੀ ਇਲੈਕਸ਼ਨ ਨੂੰ ਛੱਡ ਕੇ ਹਰ ਵੇਲੇ ਪਟਿਆਲਾ ਸ਼ਹਿਰ ਕੈਪਟਨ ਪਰਿਵਾਰ ਦੇ ਨਾਲ ਖੜਦਾ ਰਿਹਾ ਤੇ ਇਸ ਵਾਰ ਵੀ ਉਸੇ ਤਰ੍ਹਾਂ ਹੋਇਆ, ਚਾਹੇ ਉਹ ਪਟਿਆਲਾ ਹੋਵੇ, ਚਾਹੇ ਜਿੱਦਾਂ ਸਮਾਣੇ ਸ਼ਹਿਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਚਾਹੇ ਪਿੰਡਾਂ ਦੇ ਵਿੱਚੋਂ ਕੋਈ ਹੋਰ ਪਾਰਟੀ ਵਧ ਗਈ ਹੋਵੇ, ਤੇ ਜਿਵੇਂ ਪਾਤੜਾਂ ਗਾ, ਉੱਥੇ ਸਾਰੀ ਜਿਹੜੀ ਹੈ ਨਾ ਮਹਾਜਨ ਵੋਟ ਆ, ਉਹ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਲੰਮੇ ਸਮੇਂ ਤੋਂ ਜੁੜੀ ਹੋਈ ਆ। ਪਰ ਇੰਨੇ ਸ਼ਹਿਰਾਂ ਦੇ ਵਿੱਚ ਵੀ ਕਰਨ ਦੇ ਬਾਵਜੂਦ ਉਹ ਕਿਹੜੇ ਹਲਕੇ ਨੇ ਜਿਹੜੇ ਡਾਕਟਰ ਗਾਂਧੀ ਨੂੰ ਜਿਤਾ ਗਏ?
ਦੇਖੋ, ਡਾਕਟਰ ਗਾਂਧੀ ਦਾ ਜੇ ਆਪਾਂ ਵੇਖੀਏ ਤਾਂ ਇਸ ਸਾਰੇ ਇਲੈਕਸ਼ਨ 'ਚ ਨੌ ਹਲਕਿਆਂ ਦੇ ਵਿੱਚ ਡਾਕਟਰ ਗਾਂਧੀ ਦੀ ਲੀਡ ਸਿਰਫ ਦੋ ਹਲਕਿਆਂ ਦੇ ਵਿੱਚ ਹੀ ਹੈਗੀ ਹੈ, ਇੱਕ ਇੱਕ ਨਾਭਾ ਤੇ ਇੱਕ ਉਹਨਾਂ ਦੀ ਜਿਹੜੀ ਹੈਗੀ ਹੈ ਘਨੌਰ ਹਲਕੇ ਦੇ ਵਿੱਚ।
ਸਿਰਫ ਦੋ ਹਲਕਿਆਂ 'ਚ। ਪਰ ਪ੍ਰੋਫੈਸਰ ਸਾਹਿਬ, ਇਹ ਵੀ ਵੱਡੀ ਗੱਲ ਆ, ਕਿਉਂਕਿ ਜਦੋਂ ਨੌ ਹਲਕੇ ਹੋਣ, ਇਹ ਤਾਂ ਹੋ ਸਕਦਾ ਵੀ ਚਾਰ ਜਾਂ ਪੰਜ 'ਚ ਹੋ ਗਈ, ਪਰ ਸਿਰਫ ਦੋ ਹਲਕਿਆਂ ਦੇ ਵਿੱਚ ਉਹਨਾਂ ਦੀ ਮਤਲਬ ਲੀਡ ਹੋਣੀ, ਉਹ ਵੀ ਜਿਤਾ ਜਾਣੀ ਵੱਡੀ ਗੱਲ ਆ।
ਲੀਡ ਲੀਡ ਸਿਰਫ ਦੋ ਹਲਕਿਆਂ 'ਚ, ਪਰ ਬਾਕੀ ਸਾਰੇ ਹਲਕਿਆਂ ਦੇ ਵਿੱਚ ਉਹਨਾਂ ਦਾ ਜਿਹੜੀ ਵੋਟ ਹੈਗੀ ਹੈ ਬਹੁਤ ਵਧੀਆ ਹੈਗੀ ਹੈ। ਉਹ ਹਾਂ ਘਟੀ ਨਹੀਂ, ਉਹ ਦੂਸਰੇ ਨੰਬਰ ਤੇ ਹੈਗੀ ਹੈ ਹਰ ਥਾਂ ਤੇ ਬਾਕੀ ਸੀਟਾਂ ਦੇ ਵਿੱਚ। ਤੇ ਉੱਥੇ ਜਿਵੇਂ ਆਪਣਾ ਬੀਜੇਪੀ ਹੈਗੀ ਆ, ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਬਹੁਤ ਵੱਡੀ ਸਪੋਰਟ ਮਿਲੀ ਹੈ। ਉਹ ਆਪਾਂ ਸਾਰਾ ਦੇਖਾਂਗੇ ਰਾਮ ਮੰਦਿਰ ਦਾ ਜਿਸ ਤਰੀਕੇ ਨਾਲ ਮਾਹੌਲ ਬਣਿਆ, ਜਿਸ ਤਰੀਕੇ ਦੇ ਨਾਲ ਪਿਛਲੇ ਹਫਤੇ ਦੇ ਵਿੱਚ ਪੋਲਰਾਈਜੇਸ਼ਨ ਹੋਈ ਹੈ, ਤੇ ਡੇਰਾ ਬੱਸੀ ਦੇ ਵਿੱਚ, ਪਟਿਆਲਾ ਸ਼ਹਿਰ ਦੇ ਵਿੱਚ ਉਹ ਆਪਣਾ ਬੀਜੇਪੀ ਨੂੰ ਜਿਹੜੀ ਹੈਗੀ ਹੈ ਚੰਗੀ ਸਪੋਰਟ ਮਿਲੀ, ਰਾਜਪੁਰੇ ਦੇ ਵਿੱਚ ਵੀ ਮਿਲੀ ਹੈ, ਪਰ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਬੀਜੇਪੀ ਡਾਊਨ ਹੋ ਜਾਂਦਾ। ਪਰ ਡਾਕਟਰ ਗਾਂਧੀ ਦੀ ਜਿਹੜੀ ਸਪੋਰਟ ਹੈਗੀ ਆ, ਉਹ ਚਾਹੇ ਸ਼ਹਿਰ ਆ ਚਾਹੇ ਪਿੰਡ ਆ, ਉਹ ਬਰਾਬਰ ਹੈਗੀ ਹੈ। ਸੋ ਇਸੇ ਤਰੀਕੇ ਨਾਲ ਹੀ ਡਾਕਟਰ ਜਿਹੜੇ ਬਲਬੀਰ ਹੈਗੇ ਆ, ਉਹਨਾਂ ਨੂੰ ਵੀ ਤਿੰਨ ਚਾਰ ਹਲਕਿਆਂ ਦੇ ਵਿੱਚ ਵਧੀਆ ਵੋਟ ਮਿਲੀ ਹੈ, ਬਟ ਉਹ ਜਾ ਕੇ ਕੁਝ ਹਲਕਿਆਂ ਦੇ ਵਿੱਚ ਡਾਊਨ ਹੋ ਜਾਂਦੇ। ਸੋ ਡਾਕਟਰ ਗਾਂਧੀ ਦੀ ਜਿਹੜੀ ਪਰਫਾਰਮੈਂਸ ਆ ਕੰਸਿਸਟੈਂਟ ਆ। ਆਪਾਂ ਇਹ ਕਹਿ ਸਕਦੇ ਵੀ ਸ਼ਾਇਦ ਉਹਨਾਂ ਨੇ ਸੈਂਚਰੀਆਂ ਘੱਟ ਮਾਰੀਆਂ, ਪਰ ਬਾਕੀ ਸਾਰਿਆਂ ਥਾਵਾਂ ਤੇ ਉਹਨਾਂ ਨੇ ਫਿਫਟੀਆਂ ਮਾਰੀਆਂ ਹੈਗੀਆਂ।
ਐਵਰੇਜ ਚੰਗੀ ਰਹੀ ਹੈ,
ਐਵਰੇਜ ਚੰਗੀ ਰਹੀ ਹੈ, ਹਾਂ, ਤੇ ਇਸ ਕਰਕੇ ਉਹ ਆਪਾਂ ਕਹਿ ਸਕਦੇ ਹਾਂ ਕਿ ਇਲੈਕਸ਼ਨ ਜਿੱਤਣ ਦੇ ਵਿੱਚ ਕਾਮਯਾਬ ਹੋਏ।
ਜੀ ਜੀ, ਸ਼ੁਕਰੀਆ ਪ੍ਰੋਫੈਸਰ ਸਾਹਿਬ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਅੱਖਰ ਦੇ ਨਾਲ ਲਗਾਤਾਰ ਜੁੜੇ ਰਹੋ, ਸਾਰੇ ਹਲਕਿਆਂ ਤੇ ਅਸੀਂ ਚਰਚਾ ਜਿਹੜੀ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।